ਸਵਾਗਤ ਹੈ ਜੀ ਆਪਣੇ YouTube channel ਤੇ sran dairy farm ਤੇ। ਅੱਜ ਆਪ ਪਹੁੰਚੇ ਜੀ ਪਿੰਡ ਭਗਤਾ ਭਾਈ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਅੱਜ ਆਪਾਂ ਇੱਕ ਗੱਬਣ ਵਹਿੜ ਦੀ ਵੀਡੀਓ ਲੈ ਕੇ ਆਏ ਆ। ਬਾਕੀ ਆਪਾਂ ਬਾਈ ਤੋਂ ਡਿਟੇਲ ਪੁੱਛਦੇ, ਸਾਰੀ ਜਾਣਕਾਰੀ ਬਾਈ ਤੋਂ। ਬਹੁਤ ਚੰਗੇ ਪ੍ਰਿੰਟ ਵਾਲੀ ਹੈ ਜੀ। ਤੋਰ ਤੋਰ ਕੇ ਤੁਹਾਨੂੰ ਦਿਖਾਉਂਦੇ ਆ। ਬਾਈ ਆਓ ਮਾੜਾ ਜਿਹਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣਾ ਨਾਮ ਤੇ ਐਡਰੈਸ?
ਨਾਂ ਸੁਭਾਸ਼ ਆ ਬਾਈ, ਪਿੰਡ ਭਗਤਾ ਬਾਈ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਹਾਂਜੀ, ਠੀਕ ਹੈ ਜੀ। ਤੇ ਬਾਈ ਇਹ ਕਿੰਨਵਾਂ ਸੂਆ ਸੂੰਦੀ ਇਹ ਵਹਿੜ?
ਇਹ ਦੂਜਾ ਸੂਆ ਸੂਣੀ ਹੈ।
ਹਾਂਜੀ। ਤੇ ਕਿੰਨਾ ਕੁ ਦੁੱਧ ਪਾਇਆ ਪਹਿਲੇ ਸੂਏ ਨੇ?
ਪਹਿਲਾਂ ਨੇ ਇਹਨੇ ਦਿੱਤਾ ਵੀਹ ਕਿਲੋ ਦੁੱਧ।
ਵੀਹ ਕਿਲੋ।
ਹਾਂ,
ਠੀਕ ਹੈ ਜੀ। ਤੇ ਹੁਣ ਕਿੰਨੇ ਕੁ ਦਿਨ ਲੈਂਦੀ ਆ ਬਾਕੀ ਸੂਣ ਚ?
ਦੋ ਚਾਰ ਦਿਨ ਕੱਢੂਗੀ।
ਦੋ ਚਾਰ ਦਿਨ।
ਹਾਂ,
ਹਾਂ, ਤੋਰਿਓ ਬਾਈ। ਬਾਈ ਵਹਿੜ ਪੂਰੀ ਸੋਹਣੀ ਹੈ ਵਹਿੜ, ਕੋਈ ਕਹਿਣ ਦੀ ਗੱਲ ਨਹੀਂ। ਥਣ ਵੀ ਮੁੱਠੀ ਵਾਲਾ ਥਣ, ਮੱਝ ਦੇ ਥਣਾਂ ਵਰਗਾ ਥਣ। ਤੋਰਾ ਤੋਰਾ ਵੀ ਬਹੁਤ ਸੋਹਣਾ ਵਹਿੜ ਦਾ, ਥਣ ਹਵਾਨਾ ਵੀ ਬਹੁਤ ਸੋਹਣਾ, ਚੈੱਕ ਕਰ ਸਕਦੇ ਤੁਸੀਂ ਆਪ ਹੀ। ਅਡਰ ਦੇ ਤਾਂ ਬੰਬ ਹੀ ਬੁਲਾਈ ਜਾਂਦੀ ਆ। ਬਹੁਤ ਸੋਹਣੀ ਝੋਲੀ ਆ। ਬਾਕੀ ਹਜੇ ਚਾਰ ਪੰਜ ਦਿਨ ਲੈਂਦੀ ਆ, ਉਸ ਦਿਨ ਦਾ ਅਡਰ ਹੋਰ ਵੀ ਕਰਮ ਵਾਲੀ ਨੇ ਪੂਰਾ ਤਿਆਰ ਕਰ ਲੈਣਾ ਇਹਨੇ। ਚੈੱਕ ਕਰ ਸਕਦੇ ਜੀ। ਥਣ ਥੁਣ ਬਹੁਤ ਸੋਹਣਾ ਥਣ ਲੱਗਿਆ ਜੀ, ਚੈੱਕ ਕਰ ਸਕਦੇ ਤੁਸੀਂ ਆਪ ਹੀ। ਬਾਕੀ ਜੇ ਕਿਸੇ ਨੇ ਆਪਣੇ ਤੇ ਵੀਡੀਓ ਬਣਾਉਣੀ ਹੁੰਦੀ ਜੀ, ਆਪਣੇ ਨਾਲ ਸੰਪਰਕ ਕਰ ਲਿਆ ਕਰੋ। ਆਪਣਾ ਮੋਬਾਇਲ ਨੰਬਰ ਹੈਗਾ ਚੁਰਾਸੀ ਤਿੰਨ ਇਕਹੱਤਰ ਬਾਹਠ ਦੋ ਚੁਤਾਲੀ। ਅਤੇ ਇੱਕ ਜੀ ਆਪਣਾ YouTube link like ਅਤੇ ਕਮੈਂਟ ਜ਼ਰੂਰ ਕਰਦਾ ਕਰੋ। ਵਹਿੜ ਜੀ ਵਾਕਈ ਕਮਾਲ ਦੀ ਹੈ ਜੀ। ਕਈ ਵਾਰ ਵੀਰ ਭਾਈ ਨੇ ਘਰੇ ਰੱਖਣ ਵਾਸਤੇ ਲੈਣੀ ਆ, ਕੱਲੀ ਵਹਿੜ ਮੁੱਕਦੀ ਨਹੀਂ ਜੀ ਅੱਕੇ ਨੂੰ, ਕਿਉਂਕਿ ਦੁੱਧ ਇਹਨੇ ਪਾਈ ਦੇਣਾ ਵੀਹ ਤੋਂ ਬਾਹਰ। ਬਾਈ ਦਾ ਕਹਿਣ ਦਾ ਮਤਲਬ ਕਹਿੰਦਾ ਵੀਹ ਤਾਂ ਪਾਊ ਪਾਊ, ਵੀਹ ਤੋਂ ਪਲੱਸ ਜਾਊਗੀ। ਅਤੇ ਬਾਈ ਜੀ ਉਹ ਇਹਦਾ ਰੇਟ
ਇਹਦਾ ਪਝੱਤਰ ਹਜ਼ਾਰ ਰੁਪਏ।
ਪਝੱਤਰ ਹਜ਼ਾਰ ਰੁਪਈਆ, ਅਤੇ ਕੋਈ ਮੌਕੇ 'ਤੇ ਮਾਣ ਤਾਣ?
ਕੋਈ ਨੀ, ਮਾਨਤਾਨ ਕਰ ਦਾਂਗੇ।
ਬਾਈ ਕਹਿੰਦੇ ਜੀ ਮਾਣ ਤਾਣ ਫੁੱਲ ਕਰਾਂਗੇ, ਮੁੱਲ ਆ ਕੋਈ ਫਿਕਸ ਰੇਟ ਨਹੀਂ, ਪਝੱਤਰ ਹਜ਼ਾਰ ਰੁਪਈਆ। ਜੇ ਕਿਸੇ ਨੂੰ ਚੰਗੀ ਲੱਗਦੀ ਵੀਡੀਓ ਜੀ ਤੇ ਉਹ ਬਾਈ ਨਾਲ ਸੰਪਰਕ ਕਰ ਲੇ। ਬਾਈ ਕਿੰਨਾ ਨੰਬਰ ਆਇਆ ਆਪਣਾ?
ਇਕਿਆਸੀ ਨੌ ਸੱਠ ਪੰਦਰਾਂ ਚਾਰ ਸੌ ਪੈਂਤੀ, ਪੰਦਰਾਂ ਚਾਰ ਸੌ ਪੈਂਤੀ ਪੈਂਤੀ।
ਇਕਿਆਸੀ ਨੌ ਸੱਠ ਪੰਦਰਾਂ ਚਾਰ ਸੌ ਪੈਂਤੀ। ਬਾਕੀ ਸਕਰੀਨ 'ਤੇ ਚੱਲ ਰਿਹਾ ਨੰਬਰ, ਅਤੇ ਬਾਈ ਨਾਲ ਕਾਲ ਕਰ ਲਓ ਜੇ ਕਿਸੇ ਨੂੰ ਚੰਗੀ ਲੱਗਦੀ ਵਹਿੜ, ਬਾਈ ਨਾਲ ਜ਼ਰੂਰ ਸੰਪਰਕ ਕਰੋ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਧੰਨਵਾਦ ਜੀ, thank you.